ਸਰਹੱਦੀ ਇਲਾਕਿਆਂ ਤੋਂ ਬਾਅਦ ਹੁਣ ਸੀਐਮ ਸਿਟੀ ਸੰਗਰੂਰ ਦੇ ਲੋਕਾਂ ਦੇ ਵਿੱਚ ਬਣ ਚੁੱਕਿਆ ਹੜ੍ਹਾਂ ਦਾ ਖਤਰਾ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਸ਼ਾਹੀ ਸ਼ਹਿਰ ਵੀ ਖਤਰੇ ਦੇ ਨਿਸ਼ਾਨ ਦੇ ਉੱਤੇ ਪਹੁੰਚ ਚੁੱਕਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ, ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ 10 ਫੁੱਟ ਖਤਰੇ ਦੇ ਨਿਸ਼ਾਨ ਤੋਂ ਉੱਪਰ ਆ, ਤੇ ਹੁਣ ਘੱਗਰ ਨਦੀ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਤੇ ਖਤਰੇ ਦੇ ਨਿਸ਼ਾਨ ਤੋਂ ਮਹਿਜ਼ 1 ਫੁੱਟ ਦੀ ਦੂਰੀ ਤੇ ਆ। 748 ਫੁੱਟ ਪਾਣੀ ਦੀ ਸ਼ਮਤਾ ਆ, ਪਰ 747 ਫੁੱਟ ਪਾਣੀ ਦਾ ਪੱਧਰ ਹੋ ਚੁੱਕਿਆ, ਤਾਂ 1 ਫੁੱਟ ਪਾਣੀ ਦਾ ਪੱਧਰ ਜੇਕਰ ਹੋਰ ਵੱਧ ਜਾਂਦਾ ਤਾਂ ਖਤਰਾ ਪਟਿਆਲਾ, ਰਾਜਪੁਰਾ, ਘਨੌਰ, ਸਨੌਰ, ਦੇਵੀਗੜ੍ਹ, ਭੁੰਨਰਹੇੜੀ, ਭਵਾਨੀਗੜ੍ਹ, ਸੰਗਰੂਰ ਦੇ ਲੋਕਾਂ ਦੇ ਲਈ ਵੱਡਾ ਖਤਰਾ ਬਣ ਸਕਦਾ। ਜਿਸ ਤਰੀਕੇ ਦੇ ਨਾਲ ਸਮਾਣਾ ਦੇ ਵਿੱਚ ਇੱਕ ਬੰਦ ਟੁੱਟ ਚੁੱਕਿਆ, ਉਸ ਤੋਂ ਬਾਅਦ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਭਰ ਚੁੱਕਿਆ, ਫਸਲਾਂ ਬਰਬਾਦ ਹੋ ਚੁੱਕੀਆਂ ਤੇ ਹੁਣ ਲੋਕਾਂ ਦੇ ਘਰਾਂ ਤੱਕ ਵੀ ਪਾਣੀ ਪਹੁੰਚਣ ਦੇ ਵਿੱਚ ਦੇਰ ਨਹੀਂ ਲਾਏਗਾ। ਤਾਂ ਲੋਕਾਂ ਨੂੰ ਅਪੀਲ ਹੈ ਕਿ ਜੇਕਰ ਤੁਸੀਂ ਉੱਚੀਆਂ ਥਾਵਾਂ ਦੇ ਉੱਤੇ ਬੈਠੇ ਹੋ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਣਾ ਸਾਜੋ ਸਮਾਨ ਜਿਹੜਾ ਆ ਉਹ ਉੱਚੀਆਂ ਥਾਵਾਂ ਦੇ ਉੱਤੇ ਰੱਖ ਲਓ, ਕਿਉਂਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬੇਸ਼ੱਕ ਦਾਅਵੇ ਤੇ ਵਾਅਦੇ ਜ਼ਰੂਰ ਕੀਤੇ ਜਾ ਰਹੇ ਨੇ, ਪਰ ਇੱਥੇ ਕੋਈ ਪਾਵਰ ਕੰਮ ਨਹੀਂ ਆਉਂਦੀ, ਇੱਥੇ ਕੋਈ ਕੁਰਸੀ ਕੰਮ ਨਹੀਂ ਆਉਂਦੀ, ਇੱਥੇ ਕੋਈ ਐਕਸ਼ਨ ਕੰਮ ਨਹੀਂ ਆਉਂਦਾ, ਕਿਉਂਕਿ ਕੁਦਰਤ ਦਾ ਕਹਿਰ ਹੈ, ਕੁਦਰਤ ਦੀ ਕਰੋਪੀ ਹੈ, ਇਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲ ਰਿਹਾ। ਜਿਸ ਤਰੀਕੇ ਦੇ ਨਾਲ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ 10 ਫੁੱਟ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਚੁੱਕਿਆ, ਤਾਂ ਉਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੀ ਵੱਡੀ ਮਾਤਰਾ ਦੇ ਵਿੱਚ ਪਾਣੀ ਪਹਾੜਾਂ 'ਚੋਂ ਆ ਰਿਹਾ। ਬੱਦਲ ਫਟ ਰਹੇ ਨੇ ਲਗਾਤਾਰ, ਲਗਾਤਾਰ ਹਾਦਸੇ ਹੋ ਰਹੇ ਨੇ, ਲੈਂਡ ਸਲਾਈਡਿੰਗ ਹੋ ਰਹੀ ਆ। ਪਰ ਹੁਣ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਜਿਵੇਂ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਨੇ ਤਹਿਲਕਾ ਮਚਾਇਆ ਹੋਇਆ ਤੇ ਹੁਣ ਘੱਗਰ ਜਿਹੜੀ ਆ ਉਹ ਸੰਗਰੂਰ, ਪਟਿਆਲਾ, ਘਨੌਰ, ਸਨੌਰ, ਦੇਵੀਗੜ੍ਹ, ਭੁੰਨਰਹੇੜੀ ਦੇ ਲੋਕਾਂ ਦੇ ਲਈ ਵੀ ਵੱਡਾ ਖਤਰਾ ਬਣ ਸਕਦੀ ਆ। ਫਿਲਹਾਲ ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ, ਪਟਿਆਲਾ ਦੇ ਵਿੱਚ ਵੱਡੀ ਨਦੀ ਮਾਰ ਕਰਦੀ ਆ, ਪਰ ਵੱਡੀ ਨਦੀ ਦੇ ਵਿੱਚ ਜੋ ਪਾਣੀ ਦਾ ਪੱਧਰ ਹੈ ਹਾਲੇ ਖਤਰੇ ਦੇ ਨਿਸ਼ਾਨ ਤੋਂ ਕਾਫੀ ਹੇਠਾਂ ਆ। ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਜ਼ਿਲ੍ਹਾ ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਇਹ ਗੱਲ ਕਹਿ ਰਿਹਾ, ਸੁਚੇਤ ਕਰ ਰਿਹਾ ਕਿ ਫਿਲਹਾਲ ਜਿਹੜੀ ਸਾਰੀ ਸਥਿਤੀ ਅੰਡਰ ਕੰਟਰੋਲ ਹੈ। ਪਰ ਜੇਕਰ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਹੋਰ ਵੱਧ ਜਾਂਦਾ, 1 ਫੁੱਟ ਮਹਿਜ਼ ਦੂਰੀ ਹੈ, 748 ਫੁੱਟ ਘੱਗਰ ਦਾ ਜਿਹੜਾ ਪਾਣੀ ਦਾ ਪੱਧਰ ਹੈ ਤੇ ਪਰ ਖਤਰੇ ਦਾ ਨਿਸ਼ਾਨ ਹੈ 748 ਤੇ 747 ਤੱਕ ਪਹੁੰਚ ਚੁੱਕਿਆ। ਜੇਕਰ 748 ਪਹੁੰਚ ਜਾਂਦਾ ਤਾਂ ਵੱਡਾ ਖਤਰਾ ਪੈਦਾ ਹੋ ਸਕਦਾ ਆ। ਤਾਂ ਜਿਸ ਤਰੀਕੇ ਦੇ ਹਾਲਾਤ ਅੱਜ ਪੰਜਾਬ ਦੇ ਵਿੱਚ ਬਣ ਚੁੱਕੇ ਨੇ, ਕੁਝ ਹੀ ਘੰਟਿਆਂ ਦੇ ਵਿੱਚ ਜਿਹੜੇ ਨੇ ਹੋਰ ਹਾਲਾਤ ਵਿਗੜ ਸਕਦੇ ਨੇ, ਜੋ ਹਾਲਾਤ ਹੁਣ ਪਹੁੰਚ ਚੁੱਕੇ ਨੇ। ਤਾਂ ਰਣਜੀਤ ਸਾਗਰ ਡੈਮ ਦੀ ਜੇਕਰ ਗੱਲ ਕੀਤੀ ਜਾਵੇ, ਰਣਜੀਤ ਸਾਗਰ ਦੇ ਵਿੱਚ 527 ਫੁੱਟ ਆਮਦ ਹੈ, ਜਿਹੜਾ ਹੁਣ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। 1,63,000 ਕਿਊਸਿਕ ਜਿਹੜੀ ਆਮਦ ਹੈ, ਪਰ 1,73,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਤਾਂ ਆਮਦ 1,63,000 ਆ। ਭਾਖੜਾ ਡੈਮ ਦੀ ਜੇਕਰ ਗੱਲ ਕੀਤੀ ਜਾਵੇ, ਪਾਣੀ ਦਾ ਪੱਧਰ ਜੋ ਕਿ ਬੀਤੇ ਕੱਲ ਦਾ ਅਸੀਂ ਦੱਸ ਰਹੇ ਹਾਂ, ਜ਼ਿਕਰ ਕਰ ਰਹੇ ਹਾਂ, ਅੱਜ ਦਾ ਡਾਟਾ ਹਾਲੇ ਆਣਾ ਬਾਕੀ ਹੈ, ਤਾਂ ਬੀਤੇ ਕੱਲ 1671 ਫੁੱਟ। ਤਾਂ ਇਸ ਤਰੀਕੇ ਦੇ ਨਾਲ ਜੋ ਲਗਾਤਾਰ ਪਾਣੀ ਜਿਹੜਾ ਤਹਿਲਕਾ ਮਚਾ ਰਿਹਾ, ਪੰਜਾਬ ਦੇ ਲੋਕਾਂ ਦੇ ਲਈ ਇੱਕ ਵੱਡਾ ਖਤਰਾ ਪੈਦਾ ਹੋ ਚੁੱਕਿਆ। ਬਹੁਤ ਸਾਰੀਆਂ ਜਾਨਾਂ ਜਿਹੜੀਆਂ ਨੇ ਫਸ ਚੁੱਕੀਆਂ, ਬਹੁਤ ਸਾਰੇ ਪਸ਼ੂ ਜਿਹੜੇ ਨੇ ਉਹ ਮੌਤ ਦੀ ਆਗੋਸ਼ ਦੇ ਵਿੱਚ ਚਲੇ ਗਏ। ਬਰਨਾਲਾ ਦੀ ਜੇਕਰ ਗੱਲ ਕੀਤੀ ਜਾਵੇ, ਬਰਨਾਲਾ ਦੇ ਵਿੱਚ ਵੱਡਾ ਹਾਦਸਾ ਹੋਇਆ। 39 ਦੁਧਾਰੂ ਪਸ਼ੂ ਜਿਹੜੇ ਪਾਣੀ ਪੀਣ ਦੇ ਲਈ ਗਏ ਸੀ, ਤਾਂ ਉਹ ਡਰੇਨ ਦੇ ਵਿੱਚ ਵਹਿ ਜਾਂਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਆ। ਤਾਂ 40 ਲੱਖ ਰੁਪਏ ਦਾ ਜਿਹੜਾ ਆ ਉਹ ਘਾਟਾ ਪਿਆ ਆ। 39 ਪਸ਼ੂ ਜਿਹੜੇ ਨੇ ਉਹ ਮੌਤ ਦੀ ਆਗੋਸ਼ ਦੇ ਵਿੱਚ ਜਾ ਚੁੱਕੇ ਨੇ। ਤਾਂ ਪੰਜਾਬ ਦੇ ਵਿੱਚ ਡਰਾਉਣ ਵਾਲੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਪਠਾਨਕੋਟ ਦੇ ਵਿੱਚ ਤਬਾਹੀ ਮਚਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਧੁੱਸੀ ਬੰਨ੍ਹ ਟੁੱਟਿਆ, ਤਾਂ ਧੁੱਸੀ ਬੰਨ੍ਹ ਟੁੱਟਣ ਦੇ ਨਾਲ ਰਾਵੀ ਦਰਿਆ ਦੇ ਵਿੱਚ ਜੋ ਪਾਣੀ ਦਾ ਪੱਧਰ ਵਧਿਆ, ਉਸ ਦੇ ਨਾਲ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਿਆ, ਉਸ ਦੇ ਨਾਲ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ, ਲੋਕਾਂ ਦੇ ਘਰਾਂ ਦੇ ਛੱਤਾਂ ਤੱਕ ਪਾਣੀ ਛੂਹਣ ਲੱਗ ਪਿਆ। ਤਾਂ ਕਰਤਾਰਪੁਰ ਸਾਹਿਬ ਦੀ ਜੇਕਰ ਗੱਲ ਕੀਤੀ ਜਾਵੇ, ਉਸ ਦੇ ਵੀ ਅੰਦਰ ਪਾਣੀ ਕਾਫੀ ਵੱਡੀ ਮਾਤਰਾ ਦੇ ਵਿੱਚ ਪਹੁੰਚ ਚੁੱਕਿਆ। ਤਾਂ ਪੰਜਾਬ ਦੇ ਵਿੱਚ ਹੁਣ ਕੁਦਰਤ ਦਾ ਕਹਿਰ ਹੈ, ਲੋਕ ਪਾਣੀ ਦੇ ਵਿੱਚ ਪਾਣੀ ਨੂੰ ਤਰਸਦੇ ਹੋਏ ਨਜ਼ਰ ਆ ਰਹੇ ਨੇ, ਪਸ਼ੂ ਚਾਰੇ ਨੂੰ ਤਰਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਆਖਰ ਕਦੋਂ ਤੱਕ ਇਹ ਪਾਣੀ ਦਾ ਕਹਿਰ ਰੁਕੇਗਾ? ਆਖਰ ਕਦੋਂ ਤੱਕ ਇਹ ਪਾਣੀ ਦਾ ਕਹਿਰ, ਕੁਦਰਤੀ ਕਰੋਪੀ ਘੱਟ ਹੁੰਦੀ ਆ, ਦੇਖਣ ਵਾਲੀ ਗੱਲ ਹੈ।